ਸਾਥੀਓ, ਮੈਂ ਗੱਲ ਕਰਨ ਲੱਗਾ ਕਿ ਅੱਜ ਤੋਂ 4-5 ਦਿਨ ਪਹਿਲਾਂ ਨਕੋਦਰ ਦੇ ਵਿੱਚ ਜਿਹੜੇ ਦੋ ਕਤਲ ਹੋਏ ਸੀਗੇ, ਇੱਕ ਸੀਗਾ ਟਿੰਮੀ ਚਾਵਲਾ, ਜਿਹੜਾ ਦੁਕਾਨਦਾਰ ਹੈ, ਜਿਹਨੂੰ ਫਿਰੌਤੀ ਦੇ ਕਰਕੇ ਮਾਰ ਦਿੱਤਾ ਗਿਆ। ਦੂਜਾ ਉਹਦੇ ਨਾਲ ਸੀਗਾ ਉਹਦਾ ਗਨਮੈਨ, ਜਿਹੜਾ ਪੰਜਾਬ ਪੁਲਿਸ ਦਾ ਸਿਪਾਹੀ ਸੀਗਾ ਮਨਦੀਪ। ਉਹਨਾਂ ਦੋਵਾਂ ਦੀ ਜਿਹੜੀ ਉਹ ਜਾਨ ਚਲੀ ਗਈ। ਕੱਲ੍ਹ ਮੈਂ ਭੋਗ ਦੇ ਉੱਤੇ ਗਿਆ ਸੀਗਾ ਟਿੰਮੀ ਤੇ, ਤੇ ਜੋ ਹਾਲਾਤ ਪਿਛਲੇ ਦਿਨਾਂ 'ਚ ਉਹਨੂੰ ਝੱਲਣੇ ਪਏ, ਇੱਕ ਮਹੀਨਾ ਕਿਵੇਂ ਉਹ ਦਹਿਸ਼ਤ ਦੇ ਵਿੱਚ ਰਿਹਾ, ਉਹ ਮੈਂ ਤੁਹਾਡੇ ਨਾਲ ਸਾਂਝੇ ਕਰਨ ਲੱਗਾ ਕਿ ਦੋਵੇਂ ਚਲੇ ਗਏ ਆ, ਵਾਪਸ ਨਹੀਂ ਉਹਨਾਂ 'ਚੋਂ ਕਿਸੇ ਨੇ ਵੀ ਆਉਣਾ। ਟਿੰਮੀ ਦੀਆਂ ਦੋ ਬੇਟੀਆਂ ਨੇ ਛੋਟੀਆਂ-ਛੋਟੀਆਂ ਤੇ ਮਨਦੀਪ ਦਾ ਇੱਕ ਬੇਟਾ ਹੈ 2 ਸਾਲ ਦਾ। ਕੱਲਾ ਉਹਨਾਂ ਦੋਵਾਂ ਦਾ ਕਤਲ ਨਹੀਂ ਹੋਇਆ, ਇਹਨਾਂ ਬੱਚਿਆਂ ਦੇ ਭਵਿੱਖ ਦਾ ਵੀ ਕਤਲ ਹੋਇਆ, ਇਹਨਾਂ ਦੀਆਂ ਆਸਾਂ ਉਮੀਦਾਂ ਦਾ ਵੀ ਕਤਲ ਹੋਇਆ, ਇਹਨਾਂ ਦੀਆਂ ਖਾਹਿਸ਼ਾਂ ਦਾ ਵੀ ਕਤਲ ਹੋਇਆ। ਔਰ ਇਹਨਾਂ ਕਤਲਾਂ ਤੋਂ ਬਾਅਦ ਕੁਝ ਸਿੱਖਣ ਦੀ ਲੋੜ ਹੈ, ਸਿਸਟਮ ਦੇ ਵਿੱਚ ਸੁਧਾਰ ਕਰਨ ਦੀ ਲੋੜ ਹੈ। ਹੋਰ ਕਿੰਨੀਆਂ ਕੁ ਜਾਨਾਂ ਜਿਹੜੀਆਂ ਉਹ ਜਾਣਗੀਆਂ, ਚਾਹੇ ਉਹ ਕਾਰੋਬਾਰੀਆਂ ਦੇ ਰੂਪ 'ਚ ਹੋਣ, ਚਾਹੇ ਉਹ ਗੈਂਗਸਟਰ ਦੇ ਰੂਪ 'ਚ ਹੋਣ, ਚਾਹੇ ਉਹ ਨਸ਼ੇ ਦੇ ਨਾਲ ਜਿਹੜੀਆਂ ਜਾਨਾਂ ਜਾਂਦੀਆਂ ਨੇ, ਕਿੰਨੀਆਂ ਕੁ ਜਾਨਾਂ ਤੇ ਕਿੰਨੀ ਕੁ ਜਿਹੜੀ ਜਵਾਨੀ ਆ ਉਹ ਪੰਜਾਬ ਦੀ ਬਰਬਾਦ ਅਜੇ ਹੋਰ ਹੋਣੀ ਹੈ। ਇਹਦੇ ਵਿੱਚ ਸਿਸਟਮ ਕਿੱਥੇ ਜ਼ਿੰਮੇਵਾਰ ਸੀਗਾ, ਉਹਨਾਂ ਵੱਲੋਂ ਕੀ ਕੀ ਕੁਤਾਹੀਆਂ ਹੋਈਆਂ? ਜੇ ਮੈਂ ਕਹਿ ਲਵਾਂ ਨਾ ਕਿ ਕਿਹਨੂੰ ਕਿਹਨੂੰ ਗੁਨਾਹਗਾਰ ਕਵਾਂ ਮੈਂ, ਵਜ੍ਹੇ ਬੇਰੰਗੀ ਗੁਲਜ਼ਾਰ ਕਹੂੰ ਜਾਂ ਨਾ ਕਹੂੰ, ਕੌਣ ਕਿਤਨਾ ਹੈ ਗੁਨਹਗਾਰ ਕਹੂੰ ਜਾਂ ਨਾ ਕਹੂੰ। ਜੋ ਹੋਇਆ ਉਹਨਾਂ ਨਾਲੋਂ, ਜਿਨ੍ਹਾਂ ਹਾਲਾਤਾਂ ਚੋਂ ਨਿਕਲੇ ਆ, ਉਹ ਮੈਂ ਤੁਹਾਨੂੰ ਦੱਸਣ ਲੱਗਾ ਕਿ ਜਿਨ੍ਹਾਂ ਦੇ ਭਰੋਸੇ ਦੇ ਵਿੱਚ, ਜਿਨ੍ਹਾਂ ਅਫਸਰਾਂ ਨੇ ਉਹਨਾਂ ਨੂੰ ਗੰਭੀਰਤਾ ਨਾਲ ਨਹੀਂ ਲਿਆ, ਜਿਨ੍ਹਾਂ ਦੇ ਕਰਕੇ ਉਹਨਾਂ ਦੀ ਜਾਨ ਗਈ, ਜਿਨ੍ਹਾਂ ਦੇ ਭਰੋਸੇ ਦੇ ਵਿੱਚ ਉਹ ਆ ਗਏ ਤੇ ਉਹਨਾਂ ਨੂੰ ਮੌਤ ਦਾ ਜਿਹੜਾ ਸਾਹਮਣਾ ਕਰਨਾ ਪੈ ਗਿਆ, ਉਹਨਾਂ ਦੀ ਕਿਤੇ ਜ਼ਿੰਮੇਵਾਰੀ ਤੈਅ ਹੋਊਗੀ ਜਾਂ ਅੱਗੋਂ ਵੀ ਕਿਤੇ ਇਹਨਾਂ ਚੀਜ਼ਾਂ ਦੇ ਉੱਤੋਂ ਸਬਕ ਲਿਆ ਜਾਊਗਾ? ਹੁਣ ਮੈਂ ਦੱਸਣ ਲੱਗਾ ਕਿ ਜੋ ਜੋ ਉਹਦੇ ਨਾਲ ਉਹਨਾਂ ਦਿਨਾਂ ਦੇ ਵਿੱਚ ਹੋਇਆ। ਟਿੰਮੀ ਜਿਹੜਾ ਉਹ ADC ਕੋਲ ਜਾਂਦਾ, ਜਿਹੜੇ ਜਲੰਧਰ ਦੇ ADC ਨੇ, ਆਪਣਾ ਲਾਇਸੈਂਸ ਬਣਾਉਣ ਲਈ ਆਪਣੇ ਦੋਸਤ ਦੇ ਨਾਲ, ਤੇ ਕੱਲ੍ਹ ਉਹਦੇ ਦੋਸਤ ਨੇ ਜੋ ਮੈਨੂੰ ਦੱਸਿਆ ਤੇ ਬਹੁਤ ਜ਼ਿਆਦਾ ਉਹ ਸ਼ਰਮਨਾਕ ਹੈ ਉਸ ADC ਵਾਸਤੇ ਵੀ। ਉਹ ADC ਕੋਲ ਲਾਇਸੈਂਸ ਬਣਾਉਣ ਜਾਂਦਾ ਔਰ ADC ਅੱਗੋਂ ਉਹਨੂੰ ਕਹਿੰਦਾ ਕਿ ਪ੍ਰਮਾਤਮਾ ਬੈਠਾ, ਜੇ ਤੂੰ ਮਰਨਾ ਹੋਇਆ ਤੇ ਮਰ ਹੀ ਜਾਣਾ, ਜੇ ਤੂੰ ਨਹੀਂ ਤੇਰੀ ਆਈ ਤੇ ਫਿਰ ਤੂੰ ਨਹੀਂ ਮਰ ਸਕਦਾ, ਕੋਈ ਪਿਸਤੌਲ ਨੇ ਤੈਨੂੰ ਬਚਾ ਨਹੀਂ ਲੈਣਾ। ਮੈਂ ਵੀ ਕਹਿੰਦਾ ਕਿ ਪਿਸਤੌਲ ਉਹਨੂੰ ਬਚਾ ਨਹੀਂ ਸੀ ਸਕਦਾ ਜਿਹੜਾ ਉਹਨੂੰ ਮਾਰਨ ਦੀ ਨੀਤ ਨਾਲ ਹੀ ਆ ਗਿਆ। ਉਹਨੂੰ ਕੋਈ ਪਿਸਤੌਲ ਕੱਢਣ ਦਾ ਕਿਸੇ ਨੇ ਮੌਕਾ ਵੀ ਨਹੀਂ ਸੀ ਦੇਣਾ। ਪਰ ਜਿਹੜੇ ADC ਵੱਲੋਂ ਉਹਨੂੰ ਇਹ ਸ਼ਬਦ ਵਰਤੇ ਗਏ, ਇਹ ਬੇਹੱਦ ਘਟੀਆ ਤੇ ਅਗਲੇ ਦਾ ਦਿਲ ਤੋੜਨ ਵਾਲੇ ਸੀਗੇ। ਉਸ ਤੋਂ ਬਾਅਦ ਉਹ ਵਾਰੀ-ਵਾਰੀ ਜਾ ਕੇ SSP ਕੋਲ ਦੁਹਾਈ ਦਿੰਦਾ ਰਿਹਾ। ਪਹਿਲਾਂ ਤਿੰਨ ਉਹਨੂੰ ਗਨਮੈਨ ਦਿੱਤੇ, ਫਿਰ ਹੌਲੀ-ਹੌਲੀ ਜਦੋਂ ਉਹਦੀ ਮੌਤ ਹੋਈ, ਉਹਦੇ ਨਾਲ ਇੱਕ ਗਨਮੈਨ ਰਹਿ ਗਿਆ ਸੀਗਾ। ਕੁਝ ਉਹਦੇ ਜਿਹੜੇ ਦੋ ਗਨਮੈਨ ਨੇ ਉਹ ਵਾਪਸ ਲੈ ਲਏ ਗਏ। SSP ਨੂੰ ਉਹਨੇ ਇੱਥੋਂ ਤੱਕ ਰਿਕੁਐਸਟ ਕੀਤੀ ਕਿ ਮੈਂ ਪੰਜਾਬ ਛੱਡ ਜਾਵਾਂ, ਮੈਂ ਪੰਜਾਬ ਨੂੰ ਛੱਡ ਕੇ ਚਲੇ ਜਾਵਾਂ। ਇਹ ਵੀ ਮੈਨੂੰ ਪਤਾ ਲੱਗਾ ਕਿ ਕਿਤੇ ਨਾ ਕਿਤੇ ਉਹਦੀ ਪੈਸੇ ਦੀ ਵੀ ਉਹਨਾਂ ਨਾਲ ਸੈਟਲਮੈਂਟ ਹੋਣ ਨੂੰ ਤਿਆਰ ਸੀਗੀ, ਪਰ ਅਫਸਰਾਂ ਦੇ ਭਰੋਸੇ 'ਚ ਆ ਕੇ ਉਹਨੇ ਉਹਨਾਂ ਦਾ ਭਰੋਸਾ ਰੱਖਣ ਲਈ ਕੋਈ ਪੈਸੇ ਨਹੀਂ ਦਿੱਤੇ ਤੇ ਜਿਹੜਾ ਉਹ ਮੌਤ ਦੇ ਮੂੰਹ ਦੇ ਵਿੱਚ ਚਲੇ ਗਿਆ। ਜਿਹੜੇ ਥੱਲੇ ਪੁਲਿਸ ਅਫਸਰਾਂ ਦੇ ਕੋਲੋਂ ਜਾਂਦਾ ਰਿਹਾ, ਉਹਨੂੰ ਕਹਿੰਦੇ ਰਹੇ ਕਿ ਉੱਪਰ ਮਿਲੋ ਜਾ ਕੇ। ਮਤਲਬ ਇਹ ਕਿ ਉਹਨੂੰ ਸੀਰੀਅਸਲੀ ਕਿਸੇ ਨੇ ਲਿਆ ਹੀ ਨਹੀਂ, ਸਿਰਫ ਫਾਰਮੈਲਿਟੀ ਕੀਤੀ ਗਈ ਜਿਵੇਂ ਬਾਕੀ ਸਾਰਿਆਂ ਦੇ ਨਾਲ ਕੀਤੀ ਜਾਂਦੀ ਹੈ। ਬਹੁਤ ਥਾਵਾਂ ਤੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹੋ ਜਿਹੇ ਅਫਸਰ ਲੱਗੇ ਆ। ਸਾਡੇ ਜ਼ਿਲ੍ਹੇ ਦੇ ਵਿੱਚ ਵੀ ਇੱਕ ਅਫਸਰ ਹੈਗਾ, ਮੈਨੂੰ ਪਤਾ ਲੱਗਾ ਉਹਨੂੰ ਕਿਸੇ ਬੰਦੇ ਨੇ ਜਾ ਕੇ ਕਿਹਾ ਕਿ ਮੈਨੂੰ ਗੈਂਗਸਟਰਾਂ ਦੀਆਂ ਧਮਕੀਆਂ ਆ ਰਹੀਆਂ ਨੇ, ਆ ਬਾਹਰਲੇ ਨੰਬਰਾਂ ਤੋਂ ਫੋਨ ਆਉਂਦੇ ਨੇ, ਤੇ ਉਹ ਅਫਸਰ ਅੱਗੋਂ ਉਹਨੂੰ ਕਹਿੰਦਾ ਤੂੰ ਇਹਨੂੰ ਬਲੌਕ ਕਰ ਦੇ। ਹੁਣ ਉਹਨੂੰ ਮੈਂ ਪੁੱਛਣਾ ਚਾਹੁੰਦਾ ਅਫਸਰ ਨੂੰ, ਉਹ ਨੰਬਰ ਤੇ ਬਲੌਕ ਕਰ ਦੂਗਾ, ਅਗਲਿਆਂ ਦੀ ਆਉਂਦੀ ਗੋਲੀ ਕਿਸ ਤਰ੍ਹਾਂ ਬਲੌਕ ਕਰੂਗਾ? ਤੁਹਾਡੇ ਲੋਕਾਂ ਕੋਲ ਜੇ ਲੋਕ ਆਸ ਨਾਲ ਜਾਂਦੇ ਨੇ ਨਾ, ਤੇ ਉਹਨਾਂ ਲੋਕਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਤੇ ਮੈਂ ਤੁਹਾਨੂੰ ਵੀ ਕਹਿਣਾ ਚਾਹੁੰਦਾ, ਤੁਸੀਂ ਉਹ ਹਾਲਾਤ ਬਣਾ ਦਿੱਤੇ ਕਿ बारूद के ढेर पे बैठी हुई दुनिया शोलों से हिफाजत का हुनर पूछती है। ਮਨਦੀਪ ਨੂੰ ਬਚਾਉਂਦਿਆਂ ਜਿਹੜੀਆਂ ਗੋਲੀਆਂ ਲੱਗੀਆਂ, ਉਹਨੂੰ ਮੇਰੇ ਖਿਆਲ 3 ਕੇ 4 ਗੋਲੀਆਂ ਜਿਹੜੀਆਂ ਵੱਜੀਆਂ, ਔਰ 8:15 ਜੋ ਉਹਦੇ ਨਾਲ ਹੋਇਆ ਮੈਂ ਉਹ ਵੀ ਦੱਸਣ ਲੱਗਾ ਕਿ 8:15 ਦੇ ਕਰੀਬ ਇਹ ਹਾਦਸਾ ਵਾਪਰਦਾ। ਉਦੋਂ ਉਹਦੇ ਘਰ ਦੇ ਉਹਨੂੰ ਹਸਪਤਾਲ ਲੈ ਕੇ ਜਾਂਦੇ ਨੇ। ਹਸਪਤਾਲ ਪਹੁੰਚਦਿਆਂ ਪਹੁੰਚਦਿਆਂ ਅੱਧਾ ਘੰਟਾ ਉਹਨਾਂ ਨੂੰ ਲੱਗਾ ਹੋਊਗਾ। ਉਹ ਹਸਪਤਾਲ ਵਾਲੇ ਉਹਨੂੰ ਅਗਲੇ ਹਸਪਤਾਲ ਦੇ ਵਿੱਚ ਰੈਫਰ ਕਰ ਦਿੰਦੇ ਨੇ, ਜਿੱਥੇ ਜਾਂਦਿਆਂ ਜਾਂਦਿਆਂ ਪੂਰੇ ਟਾਈਮ ਦੇ ਵਿੱਚ 10 ਵੱਜ ਜਾਂਦੇ ਨੇ। 10 ਵਜੇ ਦਾ ਉਹ ਬੰਦਾ ਹਸਪਤਾਲ ਦੇ ਵਿੱਚ ਗਿਆ ਹੋਵੇ ਤੇ 10 ਵਜੇ ਤੋਂ ਰਾਤ 2 ਵਜੇ ਤੱਕ ਉਹਨੂੰ ਸਿਰਫ ਮੈਡੀਕਲ ਅਫਸਰ, ਜਿਹਨੂੰ ਐਮਓ ਕਹਿ ਦਿੰਦੇ ਆ, ਉਹ ਹੈਂਡਲ ਕਰਦਾ ਰਿਹਾ। 2 ਵਜੇ ਹਸਪਤਾਲ ਦੇ ਵਿੱਚ ਸਰਜਨ ਆਉਂਦੇ ਆ ਔਰ ਉਸ ਤੋਂ ਬਾਅਦ ਉਹਨਾਂ ਨੂੰ ਦੱਸਦੇ ਆ ਕਿ 95% ਬੰਦਾ ਤੁਹਾਡਾ ਠੀਕ ਹੈ। 95% ਠੀਕ ਦੱਸਣ ਦਾ ਮਤਲਬ ਇਹ ਹੁੰਦਾ ਵੀ ਉਹਦੀ ਜਾਨ ਬਚ ਜਾਣੀ ਹੈ। 20,000 ਰੁਪਏ ਦੀਆਂ ਉਹਨਾਂ ਨੇ ਦਵਾਈਆਂ ਆਪ ਜਿਹੜੀਆਂ ਉੱਥੋਂ ਖਰੀਦੀਆਂ, ਉਸ ਤੋਂ ਲਹਿਦਾ 30,000 ਰੁਪਈਆ ਇੱਕ, 50,000 ਰੁਪਈਆ ਇੱਕ, 1,70,000 ਰੁਪਈਆ ਜਿਹੜਾ ਉਹਨਾਂ ਕੋਲ ਇੱਕ ਲਿਆ ਜਾਂਦਾ, 2,30,000 ਰੁਪਈਆ ਜਿਹੜਾ ਹਸਪਤਾਲ 'ਚ ਜਮ੍ਹਾਂ ਕਰਾਇਆ ਗਿਆ ਔਰ 20,000 ਦੀਆਂ ਦਵਾਈਆਂ ਅੱਡ। ਜੇ ਦਵਾਈ ਉਹਨਾਂ ਨੇ ਅੱਡ ਲੈ ਲਈ ਆਪਣੀ, ਤੇ ਉਸ ਤੋਂ ਬਾਅਦ ਆ ਮੈਂ ਪੁੱਛਣਾ ਚਾਹੁੰਦਾ ਕਿ ਹਸਪਤਾਲ ਨੂੰ ਕੋਈ ਪੁੱਛਣ ਵਾਲਾ ਹੈਗਾ ਕਿ ਬਾਕੀ ਖਰਚਾ ਸਵੇਰੇ 10 ਵਜੇ ਤੁਸੀਂ ਉਹਦਾ ਐਲਾਨ ਕਰ ਦਿੰਦੇ ਹੋ ਵੀ ਉਹਦੀ ਮੌਤ ਹੋ ਗਈ ਆ, 12 ਘੰਟਿਆਂ ਦੇ ਵਿੱਚ 2.5 ਲੱਖ ਰੁਪਈਏ ਦਾ ਹਸਪਤਾਲ ਦੇ ਵਿੱਚ ਕੀ ਉਹਨੇ ਲਾ ਲਿਆ? ਆਈਸੀਯੂ ਦੇ ਵਿੱਚ ਰਿਹਾ ਹੋਊਗਾ, ਉਹਦਾ 5, 7, 10,000 ਰੁਪਈਆ ਖਰਚਾ ਹੋਊਗਾ। ਤੁਹਾਡੇ ਡਾਕਟਰ ਵੱਡੇ ਤੋਂ ਵੱਡੇ ਵੀ ਆ ਗਏ ਹੋਣਗੇ ਰਾਤ ਦੇ ਵਿੱਚ 3, 4, 5, 4, 5,000 ਤੋਂ ਉੱਤੇ ਵਿਜ਼ਿਟ ਦੀ ਫੀਸ ਨਹੀਂ ਹੋਊਗੀ। ਫਿਰ 2,50,000 ਰੁਪਈਆ ਜਿਹੜਾ ਉਹਦਾ ਉਹ ਬਣਾ ਦਿੱਤਾ ਗਿਆ। ਮਤਲਬ ਇਸ ਮੌਕੇ ਦੇ ਉੱਤੇ ਵੀ ਇਹ ਨਹੀਂ ਵੇਖਿਆ ਗਿਆ, ਉਹਨੂੰ ਪਹਿਲਾਂ ਪੈਸੇ ਜਮ੍ਹਾਂ ਕਰਾਉਣ ਲਈ ਕਿਹਾ ਗਿਆ ਔਰ ਉਸ ਤੋਂ ਬਾਅਦ ਉਹਦੇ ਨਾਲ ਜਿਹੜਾ ਮਿਸਬਿਹੇਵ ਉਹਦੇ ਪਰਿਵਾਰ ਨਾਲ ਕੀਤਾ ਗਿਆ। ਕੱਲ ਉਹ ਪਰਿਵਾਰ, ਉਹਦਾ ਬ੍ਰਦਰ ਰੋ ਰਿਹਾ ਸੀਗਾ। ਇੱਕ ਡਾਕਟਰ ਉਹਨਾਂ ਨੂੰ ਕੰਟੀਨ 'ਚ ਮਿਲਦਾ ਔਰ ਉਹਨੂੰ ਪੁੱਛਦੇ ਨੇ ਕਿ ਸਾਡੇ ਭਰਾ ਦਾ ਹਾਲ ਕੀ ਹੈ, ਔਰ ਡਾਕਟਰ ਅੱਗੋਂ ਉਹਨੂੰ ਪੈਂਦਾ ਕਿਤਨਾ ਕਿ ਮੈਂ ਕੱਲੇ ਕੱਲੇ ਨੂੰ ਹਾਲ ਦੱਸੂਗਾ, ਮੇਰੇ ਦਫ਼ਤਰ 'ਚ ਇੱਕ ਜਣਾ ਆ ਜਿਓ ਤੇ ਮਤਲਬ ਉਹਨੂੰ ਪੁੱਛ ਲਿਓ। ਪੁਲਿਸ ਮੁਲਾਜ਼ਮ ਨੂੰ ਗੋਲੀ ਲੱਗੀ ਹੋਵੇ, ਸਾਰੇ ਅਫਸਰ ਉਹਦੇ ਨਾਲ ਗਏ ਹੋਣ ਤੇ ਫੇਰ ਹਸਪਤਾਲ ਆਪਣੀਆਂ ਇੰਨੀਆਂ ਮਨਮਾਨੀਆਂ ਕਰਨ, ਇੰਨੀ ਲੁੱਟ ਖਸੁੱਟ ਕਰਨ, ਫਿਰ ਇਹਦੀ ਕਿਹਦੀ ਛੱਤਰ ਛਾਇਆ ਦੇ ਵਿੱਚ ਹੈ ਸਰਕਾਰ? ਇਹ ਸਪਸ਼ਟ ਤੇ ਕਰੇ ਕਿ ਇਹ ਜਿਹੜੇ ਪ੍ਰਾਈਵੇਟ ਹਸਪਤਾਲ ਆ, ਪ੍ਰਾਈਵੇਟ ਸਕੂਲ ਆ, ਹੁਣ ਕਿਹਦੀ ਛੱਤਰ ਛਾਇਆ ਦੇ ਹੇਠ ਚੱਲ ਰਹੇ ਆ।
ਕੀ ਕਦੀ ਇਸ ਦੇ ਵਿੱਚ ਸੁਧਾਰ ਹੋਊਗਾ? ਕੀ ਜਿਹੜੇ ਬਦਲਾਵ ਦੀਆਂ ਗੱਲਾਂ ਕੀਤੀਆਂ ਗਈਆਂ ਸੀਗੀਆਂ, ਉਹ ਬਦਲਾਵ ਆਊਗਾ ਕਦੀ? ਮੈਂ ਸਾਰਿਆਂ ਨੂੰ ਮਾੜਾ ਨਹੀਂ ਕਹਿੰਦਾ, ਪਰ ਮੈਂ ਉਹਨਾਂ ਡਾਕਟਰਸ ਨੂੰ ਵੀ ਕਹਿਣਾ ਚਾਹੁੰਦਾ ਜਿਨ੍ਹਾਂ ਦੇ ਸਰਕਾਰਾਂ ਤੇ ਸਿਸਟਮ ਦੇ ਨਾਲ ਹੱਥ ਰਲੇ ਆ, ਉਹਨਾਂ ਨੂੰ ਕੋਈ ਖੌਫ ਹੀ ਨਹੀਂ। ਮੈਂ ਉਹਨਾਂ ਨੂੰ ਕਹਿੰਦਾ, ਤੁਹਾਨੂੰ ਸਰਕਾਰਾਂ ਦਾ ਖੌਫ ਨਹੀਂ, ਤੁਹਾਨੂੰ ਸਿਸਟਮ ਦਾ ਖੌਫ ਨਹੀਂ, ਪਰ ਪਰਮਾਤਮਾ ਦੇ ਖੌਫ ਤੇ ਖਾਓ। ਤੁਹਾਡਾ ਦਿਲ ਨਹੀਂ ਤੁਹਾਨੂੰ ਦੱਸਦਾ ਵੀ ਅੱਜ ਯਾਰ ਤੁਸੀਂ ਕਿਸੇ ਨਾਲ ਗਲਤ ਕਰਕੇ ਆਏ ਹੋ? ਤੁਹਾਡੇ ਲਈ ਇਹ ਗੱਲ ਮੈਂ ਕਹਿ ਲਵਾਂ ਨਾ ਕਿ किस किस से तुम दोष छुपाओगे अपने, किस किस से तुम दोष छुपाओगे अपने, अपना मन भी तो दर्पण होता है। ਕੀ ਕਦੀ ਤੁਸੀਂ ਅੰਦਰ ਝਾਤੀ ਨਹੀਂ ਮਾਰੀ ਆਪਣੇ ਮਨ ਦੇ ਸ਼ੀਸ਼ੇ ਦੇ ਵਿੱਚ ਵੀ ਲੋਕ ਤੁਹਾਡੇ ਕੋਲ ਕਿੰਨੀ ਆਸ ਨਾਲ ਆਉਂਦੇ ਆ ਤੇ ਕਿੱਦਾਂ ਤੜਫਦੇ ਹੋਏ ਤੇ ਤੁਹਾਨੂੰ ਗਾਲਾਂ ਕੱਢਦੇ ਜਾਂਦੇ ਆ? ਇਸ ਸਾਰੇ ਸਿਸਟਮ ਦੇ ਨਾਲ ਸੂਬੇ ਦਾ ਨੁਕਸਾਨ ਹੋ ਰਿਹਾ, ਆਉਣ ਵਾਲੀ ਪੀੜ੍ਹੀ ਦਾ ਨੁਕਸਾਨ ਹੋ ਰਿਹਾ। ਪਹਿਲਾਂ ਬੱਚੇ ਬਾਹਰ ਜਾਂਦੇ ਸੀਗੇ, ਆਪਾਂ ਕਹਿੰਦੇ ਸੀ ਬੱਚਿਆਂ ਦਾ ਬ੍ਰੇਨ ਜਿਹੜਾ ਉਹ ਡਰੇਨ ਹੋ ਰਿਹਾ, ਮਨੀ ਜਿਹੜੀ ਸਾਡੀ ਉਹ ਡਰੇਨ ਹੋ ਰਹੀ ਆ। ਜਿਹੜਾ ਉਹ ਪੈਸਾ ਕਮਾਉਂਦੇ ਸੀਗੇ ਮਾਪੇ, ਉਹ ਕਮਾ ਕੇ ਉਹਦੇ ਤੇ ਪੈਸਾ ਲਾ ਕੇ ਬੱਚੇ ਨੂੰ ਬਾਹਰ ਭੇਜ ਦਿੰਦੇ ਸੀ। ਹੁਣ ਬੱਚਾ ਨਹੀਂ ਬਾਹਰ ਜਾ ਰਿਹਾ, ਹੁਣ ਸਮੁੱਚਾ ਵਪਾਰ ਜਿਹੜਾ ਪੰਜਾਬ ਤੋਂ ਬਾਹਰ ਜਾਣਾ ਸ਼ੁਰੂ ਹੋ ਗਿਆ। ਲੋਕ ਆਪਣਾ ਵਪਾਰ ਨਾਲ ਲੱਗਦੇ ਸੂਬਿਆਂ ਦੇ ਵਿੱਚ ਉਹਨਾਂ ਨੇ ਕਰਨਾ ਸ਼ੁਰੂ ਕਰ ਦਿੱਤਾ। ਬੱਚੇ ਬਾਹਰ ਜਾ ਰਹੇ ਆ, ਵਪਾਰ ਇੱਥੋਂ ਖਤਮ ਹੋ ਰਿਹਾ ਤੇ ਇਸ ਸੂਬੇ ਦੇ ਨੁਕਸਾਨ ਦੀ ਭਰਪਾਈ ਕੌਣ ਕਰੂਗਾ? ਇੰਨੇ ਬੱਚੇ ਬਾਹਰ ਜਾਣਾ, ਇੰਨਾ ਵਪਾਰੀਆਂ ਦਾ ਡਰੇ ਹੋਣਾ, ਇੰਨਾ ਵਪਾਰ ਬਾਹਰ ਜਾਣਾ, ਇਹ ਇੱਕ ਜਿਹੜਾ ਇਸ਼ਾਰਾ, ਇਹ ਇੱਕ ਮਤਲਬ ਸਿਗਨਲ ਆ ਜਿਹੜਾ ਕਿ ਪੰਜਾਬ ਦੇ ਤਬਾਹ ਹੋਣ ਦਾ। ਇਹਦੇ ਲਈ ਕਿਸੇ ਸ਼ਾਇਰ ਨੇ ਬਹੁਤ ਖੂਬ ਲਿਖਿਆ ਕਿ ਜੇ ਅਜੇ ਵੀ ਨਾ ਸਮਝੇ ਕਿ ये एक इशारा है, ये एक इशारा है आफ़ते नागहानी का, किसी जगह से परिंदों का कूच कर जाना। ਲੋਕਾਂ ਦੇ ਤੇ ਕਿਤੇ ਆਪਾਂ ਇੱਥੇ ਆ ਸਾਈਬੇਰੀਅਨ ਪੰਛੀ ਆਉਂਦੇ ਆ ਤੇ ਕਿੱਡੀ ਆਸ ਦੇ ਨਾਲ ਉਹਦੀਆਂ ਖਬਰਾਂ ਲੱਗਦੀਆਂ, ਕਿਤੋਂ ਤੇ ਪੰਛੀ ਗਾਇਬ ਹੋ ਜਾਣ ਤੇ ਉਹ ਵੀ ਇੱਕ ਇਸ਼ਾਰਾ ਹੁੰਦਾ ਵੀ ਕੋਈ ਤਬਾਹੀ ਆਉਣ ਵਾਲੀ ਆ ਜਾਂ ਮਤਲਬ ਕੋਈ ਨੁਕਸਾਨ ਹੋਣ ਵਾਲਾ ਵਾ। ਇੰਨਾ ਬੱਚਾ ਸਾਡਾ ਬਾਹਰ ਚਲੇ ਗਿਆ, ਇੰਨਾ ਵਪਾਰੀ ਸਾਡਾ ਇੱਥੇ ਪੰਜਾਬ 'ਚ ਪੈਸੇ ਲਾਉਣ ਨੂੰ ਤਿਆਰ ਨਹੀਂ। ਅਜੇ ਵੀ ਸਾਨੂੰ ਅਕਲ ਨਹੀਂ ਆ ਰਹੀ ਕਿ ਯਾਰ ਅਸੀਂ ਸਿਸਟਮ ਨੂੰ ਠੀਕ ਕਿੱਦਾਂ ਕਰਨਾ। ਜਿਹੜੇ ਇੱਥੇ ਕੰਮ ਕਰਦੇ ਆ, ਉਹ ਵਿਚਾਰੇ ਆਪਣੀ ਫਿਰੌਤੀ ਦੇ ਦੇ ਕੇ ਜਾਨ ਛੁਡਾ ਰਹੇ ਆ ਔਰ ਡਰਦੇ ਕਿਸੇ ਦੇ ਨਾਲ ਗੱਲ ਵੀ ਨਹੀਂ ਕਰਦੇ, ਚੁੱਪ ਚਪੀਤੇ ਹੀ ਪੈਸੇ ਦੇ ਦਿੰਦੇ ਆ। ਤੇ ਜਿਹੜੇ ਨਹੀਂ ਦਿੰਦੇ, ਉਹਨਾਂ ਦਾ ਹਾਲ ਤੁਸੀਂ ਦੇਖ ਲਓ ਵੀ ਕੀ ਹੋ ਰਿਹਾ। ਲੋਕ ਡਰੇ ਹੋਏ ਨੇ, ਵਪਾਰੀ ਡਰੇ ਹੋਏ ਨੇ। ਇੱਥੇ ਤੇ ਆਮ ਹੀ ਕਿਹਾ ਜਾਂਦਾ ਵੀ ਜਿੱਥੇ ਕ੍ਰਾਈਮ ਘਟੂਗਾ ਉੱਥੇ ਵਪਾਰ ਵਧੂਗਾ, ਪਰ ਇੱਥੇ ਜਿਹੜਾ ਉਹ ਕ੍ਰਾਈਮ ਵੱਧ ਰਿਹਾ ਤੇ ਵਪਾਰ ਘਟ ਰਿਹਾ। ਤੇ ਜੇ ਵਪਾਰ ਵਧੂਗਾ ਤੇ ਉਹਦੇ ਨਾਲ ਜੇ ਕ੍ਰਾਈਮ ਵੀ ਘਟੂਗਾ ਤੇ ਉਹਦੇ ਨਾਲ ਨਸ਼ਾ ਵੀ ਘਟੂਗਾ। ਇਹਨਾਂ ਚੀਜ਼ਾਂ ਦੇ ਨਾਲ ਤੁਸੀਂ ਆਪਣੇ ਸੂਬੇ ਦਾ ਸੁਧਾਰ ਕਰ ਸਕਦੇ ਹੋ। ਵਪਾਰੀ ਇੱਥੇ ਡਰਿਆ ਮਹਿਸੂਸ ਕਰਦਾ, ਵਪਾਰੀ ਇੱਥੇ ਕੰਮ ਕਰਨ ਨੂੰ ਤਿਆਰ ਨਹੀਂ, ਤੇ ਨਾ ਤੇ ਇੱਥੇ ਕ੍ਰਾਈਮ ਘਟਣਾ ਤੇ ਨਾ ਇੱਥੇ ਜਿਹੜਾ ਉਹ ਨਸ਼ਾ ਘਟਣਾ ਵਾ। ਔਰ ਸਰਕਾਰ ਇੱਕ ਗੱਲ ਚੰਗੀ ਤਰ੍ਹਾਂ ਸਮਝ ਲਵੇ, ਜਿਹੜੀ ਮੈਂ ਅੱਜ ਇੱਕ ਗੱਲ ਕਹਿਣੀ ਚਾਹੁੰਦਾ ਔਰ ਮੈਂ ਬਾਰ-ਬਾਰ ਇਹ ਗੱਲ ਕਹਿਣਾ ਕਿ ਕ੍ਰਾਈਮ, ਗੈਂਗਸਟਰ ਤੇ ਨਸ਼ਾ ਸਰਕਾਰ ਦੀ ਪ੍ਰਾਇਓਰਟੀ ਤੇ ਹੈ ਨਾ। ਇਹਨਾਂ ਦੋਵਾਂ ਨੂੰ ਪੁਲਿਸ ਇਕੱਲੀ ਖਤਮ ਨਹੀਂ ਕਰ ਸਕਦੀ। ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਤੁਸੀਂ ਨਸ਼ਾ ਜਿਹੜਾ ਉਹ ਟਰਾਲੀਆਂ ਭਰ ਭਰ ਕੇ ਫੜ ਲਓ, ਉਹਨੂੰ ਸਾੜ ਦਿਓ, ਫੜੀ ਜਾਓ, ਗੈਂਗਸਟਰ ਬੱਸਾਂ ਭਰ ਭਰ ਕੇ ਮਾਰੀ ਜਾਓ, ਇਹ ਤੁਹਾਡੇ ਖਤਮ ਦੋਵੇਂ ਨਹੀਂ ਮੁੱਕ ਸਕਦੇ ਜਿੰਨਾ ਚਿਰ ਬੱਚਿਆਂ ਨੂੰ ਰੁਜ਼ਗਾਰ ਨਹੀਂ ਮਿਲਦਾ, ਜਿੰਨਾ ਚਿਰ ਬੱਚਿਆਂ ਨੂੰ ਇੱਜ਼ਤਮਾਨ ਦੀ ਰੋਟੀ ਨਹੀਂ ਮਿਲਦੀ। ਮੈਨੂੰ ਅੱਜ ਕਿਸੇ ਬਹੁਤ ਸੀਨੀਅਰ ਸਿਟੀਜ਼ਨ ਚੰਡੀਗੜ੍ਹ ਚੋਂ ਰਹਿੰਦੇ ਨੇ ਔਰ ਬਹੁਤ ਅਮੀਰ ਆਦਮੀ ਨੇ, ਉਹ ਬਜ਼ੁਰਗ ਨੇ, ਮਤਲਬ ਉਹਨਾਂ ਦਾ ਇੱਕ ਮੈਨੂੰ ਮੈਸੇਜ ਆਇਆ ਅੱਜ ਔਰ ਮੇਰੇ ਫੋਨ ਦੇ ਵਿੱਚ ਹੈ, ਉਹਦੇ ਵਿੱਚ ਉਹ ਕਹਿੰਦੇ ਨੇ ਕਿ ਪੰਜਾਬ ਦਾ ਡੀਜੀਪੀ ਇੰਨਾ ਇਮਾਨਦਾਰ ਹੈ, ਇੰਨਾ ਕਾਬਲ ਹੈ, ਫਿਰ ਵੀ ਇਹ ਸਿਸਟਮ ਜਿਹੜਾ ਕੰਟਰੋਲ ਕਿਉਂ ਨਹੀਂ ਹੋ ਰਿਹਾ, ਪੰਜਾਬ ਦੇ ਵਿੱਚ ਇਹ ਕ੍ਰਾਈਮ ਕਿਉਂ ਨਹੀਂ ਘਟ ਰਿਹਾ, ਪੰਜਾਬ ਦੇ ਵਿੱਚ ਨਸ਼ਾ ਕਿਉਂ ਨਹੀਂ ਘਟ ਰਿਹਾ। ਉਹਨਾਂ ਲਈ ਮੈਂ ਇੱਕ ਗੱਲ ਉਹਨਾਂ ਨੂੰ ਵੀ ਦੱਸੀ ਹੈ ਤੇ ਮੈਂ ਸਰਕਾਰ ਨੂੰ ਵੀ ਦੱਸਣੀ ਚਾਹੁੰਦਾ ਕਿ ਸੀਐਮ ਤੇ ਡੀਜੀਪੀ ਇਹਨਾਂ ਨੂੰ ਜੁਆਇੰਟ ਪਾਲਿਸੀ ਬਣਾਉਣੀ ਪਊਗੀ, ਬੱਚਿਆਂ ਨੂੰ ਕੰਮ ਕਿਸ ਤਰ੍ਹਾਂ ਦਿੱਤਾ ਜਾ ਸਕਦਾ, ਬੱਚਿਆਂ ਨੂੰ ਹੋਰ ਪਾਸੇ ਲਾਇਆ ਕਿਸ ਤਰ੍ਹਾਂ ਜਾ ਸਕਦਾ। ਪਰ ਇੱਥੇ ਸਰਕਾਰ ਜਿਹੜੀ ਆ ਉਹ ਅਰਾਜਕਤਾ ਫੈਲਾ ਰਹੀ ਆ, ਉਹ ਭੁੱਖਮਰੀ ਫੈਲਾ ਰਹੀ ਆ ਤੇ ਆਸ ਕਰਦੀ ਆ ਵੀ ਪੁਲਿਸ ਸਾਰੇ ਮਤਲਬ ਕੰਮ ਕਰ ਦੇਵੇ ਸਾਡੇ, ਠੀਕ ਕਰ ਦੇਵੇ। ਕੰਮ ਸਾਰੇ ਬੰਦ ਆ। ਮੇਰੀ ਗੱਲ ਸ਼ਾਇਦ ਤੁਹਾਨੂੰ ਸਾਰਿਆਂ ਨੂੰ ਹਾਸੋਹੀਣੀ ਲੱਗੂਗੀ, ਪਰ ਇਹਦੇ ਰਿਜ਼ਲਟ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਭੁਗਤਣੇ ਪੈਣਗੇ। ਰੇਤ ਪੰਜਾਬ ਦੇ ਵਿੱਚ ਅੱਜ ਸਭ ਤੋਂ ਮਹਿੰਗੀ ਹੈ, ਰੇਤ ਬੰਦ ਹੈ। ਮੈਂ ਅੱਗੇ ਵੀ ਇੱਕ ਦਿਨ ਖਲੋ ਕੇ ਟਰਾਲੀਆਂ ਦੇ ਬਾਹਰ ਕਿਹਾ ਸੀਗਾ ਕਿ ਰੇਤ ਦੇ ਨਾਲ ਮਜ਼ਦੂਰ, ਸ਼ਟਰਿੰਗ ਵਾਲਾ, ਰੰਗ ਰੋਗਣ ਵਾਲਾ, ਬਿਜਲੀ ਵਾਲਾ, ਪੱਥਰ ਵਾਲਾ, ਲੱਕੜ ਵਾਲਾ, ਰੇਹੜੇ ਵਾਲਾ, ਰਿਕਸ਼ੇ ਵਾਲਾ, ਉਹ ਸਾਰੇ ਲੋਕ ਜੁੜੇ ਨੇ, ਉਹ ਸਾਰੇ ਵਿਹਲੇ ਹੋ ਗਏ। ਘਰ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਲਈ ਮਾੜਾ ਚੰਗਾ ਕੰਮ ਉਹ ਕਰ ਰਹੇ ਆ, ਮਾੜੇ ਕੰਮਾਂ ਵੱਲ ਕਈਆਂ ਦਾ ਧਿਆਨ ਜਾ ਰਿਹਾ, ਥੋੜੇ ਥੋੜੇ ਪੈਸਿਆਂ ਦੇ ਨਾਲ ਉਹਨਾਂ ਨੂੰ ਵਰਗਲਾਇਆ ਜਾ ਰਿਹਾ, ਗਲਤ ਕੰਮ ਉਹਨਾਂ ਕੋਲੋਂ ਕਰਾਏ ਜਾ ਰਹੇ ਆ। ਹੁਣ ਤੱਕ ਜਿੰਨੇ ਵੀ ਕ੍ਰਿਮੀਨਲ ਫੜੇ ਆ, ਜਿਨ੍ਹਾਂ ਨੇ ਵੱਡੀਆਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ, ਉਹਨਾਂ ਨੂੰ ਗੈਂਗਸਟਰ ਜਿਹੜਾ ਨਾਮ ਦਿੱਤਾ ਜਾਂਦਾ, ਉਹ ਕਿੰਨੇ ਕੁ ਅਮੀਰ ਫੜੇ ਆ? ਤੁਸੀਂ ਅੱਜ ਉਹਨਾਂ ਸਾਰਿਆਂ ਦੀ ਡਿਟੇਲ ਘਰੋਂ ਘਰੀ ਪੱਤਰਕਾਰ ਵੀ ਜਾ ਕੇ ਲੈ ਕੇ ਮਤਲਬ ਆ ਸਕਦੇ ਆ ਕਿ ਕਿੰਨੇ ਕੁ ਅਮੀਰ ਆ ਔਰ ਕਿੰਨੇ ਕੁ ਪੈਸੇ ਲੈ ਕੇ ਉਹਨਾਂ ਨੇ ਇਹ ਸਾਰੇ ਕੰਮ ਕੀਤੇ। ਸਾਰਾ ਘੋਖਣ ਤੇ ਇਹਦੇ ਉੱਤੇ ਵਿਚਾਰ ਕਰਨ ਦੀ ਲੋੜ ਹੈ। ਆ ਤਰਨ ਤਾਰਨ ਦੇ ਵਿੱਚ ਵੀ ਜਿਹੜਾ ਪਰਸੋਂ ਹਮਲਾ ਹੋਇਆ ਰਾਕਟ ਲਾਂਚਰ ਦੇ ਨਾਲ, ਅੱਜ ਇੱਕ ਚੈਨਲ ਚਲਾ ਰਿਹਾ ਸੀਗਾ, ਜੇ ਮੈਂ ਕਿਤੇ ਗਲਤ ਨਾ ਹੋਵਾਂ, ਕਿ ਉਹ ਢਾਬੇ ਤੇ ਬੰਦੇ ਬੈਠੇ ਗੱਲਾਂ ਕਰਦੇ ਸੀ, ਜਿਹੜਾ ਕੋਈ ਪੁਲਿਸ ਨੂੰ ਕਲੂ ਮਿਲ ਰਿਹਾ, ਉਹਦੇ ਵਿੱਚ 3 ਹਿੰਦੀ ਬੋਲਣ ਵਾਲੇ ਸੀਗੇ ਤੇ ਇੱਕ ਪੰਜਾਬੀ ਸੀਗਾ। ਅਖੀਰ ਉਹ ਫੜੇ ਜਾਣੇ ਨੇ, ਉਹਨਾਂ ਦੇ ਵਿੱਚੋਂ ਵੀ ਪਤਾ ਲੱਗ ਜਾਣਾ ਵੀ ਕੌਣ ਕਿੰਨੇ ਕੁ ਅਮੀਰ ਸੀਗੇ ਔਰ ਕਿੰਨੇ ਕੁ ਪੈਸਿਆਂ ਲਈ ਉਹਨਾਂ ਨੇ ਕੰਮ ਕੀਤਾ। ਸਭ ਮਾਤੜ ਘਰਾਂ ਦੇ ਵਿੱਚੋਂ ਨੇ ਜਿਨ੍ਹਾਂ ਨੇ ਇਹਨਾਂ ਕੰਮਾਂ ਨੂੰ ਅੰਜਾਮ ਦਿੱਤੇ, ਜਿਨ੍ਹਾਂ ਦੇ ਘਰ ਰੋਜੀ ਰੋਟੀ ਨਹੀਂ ਚੱਲਦੀ। ਜੋ ਥੋੜੇ ਬਹੁਤ ਫੜੇ ਵੀ ਆ, ਜੋ ਵੱਡੇ ਘਰਾਂ ਦੇ ਹੋਣਗੇ, ਉਹ ਕਿਤੇ ਸਿਸਟਮ ਦੇ ਸਤਾਏ ਹੋਣਗੇ ਜਾਂ ਉਹਨਾਂ ਨਾਲ ਕੋਈ ਵਧੀਕੀ ਹੋਈ ਹੋਊਗੀ। ਗੈਂਗਸਟਰ ਤੇ ਨਸ਼ਾ ਖਤਮ ਕਰਨ ਵਾਲੇ ਇਹ ਬਿਆਨ ਜਿਹੜੇ ਪੁਲਿਸ ਸਰਕਾਰ ਦਿੰਦੀ ਆ ਨਾ, ਇਹਨਾਂ ਦਾ ਲੋਕਾਂ ਨੇ ਮਜ਼ਾਕ ਉਡਾਉਣਾ ਸ਼ੁਰੂ ਕਰ ਦਿੱਤਾ। ਲੋਕ ਥੱਲੇ ਤੁਹਾਨੂੰ ਲਿਖਦੇ ਪਤਾ ਕੀ ਆ, ਜਦੋਂ ਤੁਸੀਂ ਨਸ਼ਾ ਤੇ ਗੈਂਗਸਟਰ ਖਤਮ ਕਰਨ ਦੀਆਂ ਗੱਲਾਂ ਕਰਦੇ ਹੋ ਤੇ ਲੋਕ ਤੁਹਾਡਾ ਮਜ਼ਾਕ ਉਡਾਉਂਦੇ ਨੇ ਕਿ ਤੁਹਾਡੇ ਕੋਲੋਂ ਤੇ ਅਜੇ ਤੱਕ ਚਾਈਨਾ ਡੋਰ ਨਹੀਂ ਖਤਮ ਹੋਈ ਪੰਜਾਬ ਦੇ ਵਿੱਚ, ਫਿਰ ਤੁਸੀਂ ਨਸ਼ਾ ਕਿੱਥੋਂ ਖਤਮ ਕਰ ਲੋਗੇ, ਫਿਰ ਤੁਸੀਂ ਗੈਂਗਸਟਰ ਕਿੱਥੋਂ ਖਤਮ ਕਰ ਲੋਗੇ? ਫਿਰ ਇਹ ਤੇ ਹੋ ਨਹੀਂ ਸਕਦਾ ਕਿ ਸਰਕਾਰ ਲੋਕਾਂ ਨੂੰ ਕੰਮ ਵੀ ਨਾ ਦੇਵੇ ਤੇ ਜਿਹੜਾ ਹੈਗਾ ਉਹਨੂੰ ਵੀ ਤਬਾਹ ਕਰੀ ਜਾਵੇ ਤੇ ਲੋਕ ਕ੍ਰਾਈਮ ਨਾ ਕਰਨ। ਇਹ ਦੋ ਚੀਜ਼ਾਂ ਚੱਲਣੀਆਂ ਨਹੀਂ। ਆਪ ਸਾਰਾ ਸਿਸਟਮ ਵਿਗਾੜ ਕੇ ਤੇ ਪੁਲਿਸ ਨੂੰ ਤੁਸੀਂ ਕਹਿ ਰਹੇ ਹੋ ਕਿ ਇਹਨੂੰ ਕੰਟਰੋਲ ਕਰੇ, ਆਵਾਜ਼ ਵੀ ਤੁਸੀਂ ਦਬਾਉਣ ਦੀ ਕੋਸ਼ਿਸ਼ ਕਰਦੇ ਹੋ ਕਿ ਤੁਹਾਡੇ ਖਿਲਾਫ ਕੋਈ ਆਵਾਜ਼ ਵੀ ਨਾ ਚੁੱਕੇ। ਇਸ ਤਰੀਕੇ ਤੁਹਾਡਾ ਸਿਸਟਮ ਤੇ ਤੁਹਾਡਾ ਸੂਬਾ ਨਹੀਂ ਸੁਧਰ ਸਕਦਾ। ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ, ਲੋਕਾਂ ਦੀ ਆਵਾਜ਼ ਤੁਸੀਂ ਦਬਾ ਨਹੀਂ ਸਕਦੇ। ਜੇ ਇਹਨੂੰ ਜ਼ਿਆਦਾ ਦਬਾਉਣ ਦੀ ਕੋਸ਼ਿਸ਼ ਕਰੋਗੇ ਤੇ ਇਹ ਬਗਾਵਤ ਬਣ ਕੇ ਲੋਕਾਂ ਦੇ ਵਿੱਚ ਉੱਭਰ ਪੈਣੀ ਹੈ, ਜਿਵੇਂ ਬੇਅਦਬੀ ਵੇਲੇ ਉੱਭਰੀ ਸੀਗੀ। ਸੋ ਇਹ ਗੱਲਾਂ ਨਾ ਕਰੋ ਕਿ ਲੋਕ ਮਾਰੇ ਵੀ ਜਾਣ ਤੇ ਲੋਕ ਤੜਫਣ ਵੀ ਨਾ, ਲੋਕ ਆਪਣੀ ਆਵਾਜ਼ ਵੀ ਨਾ ਚੁੱਕਣ। ਤੁਸੀਂ ਤੇ ਉਹ ਹਾਲਤ ਕਰ ਰਹੇ ਹੋ ਕਿ ਨਾ ਤੜਪਨੇ ਕੀ ਇਜਾਜ਼ਤ ਹੈ ਨਾ ਫਰਿਆਦ ਕੀ, ਘੁੱਟ ਘੁੱਟ ਕੇ ਮਰ ਜਾਓ ਯਹੀ ਮਰਜ਼ੀ ਹੈ ਮੇਰੇ ਸੱਯਾਦ ਕੀ। ਸੋ ਮੈਂ ਤੁਹਾਨੂੰ ਫਿਰ ਇੱਕ ਬੇਨਤੀ ਕਰਦਾ, ਇਸ ਸਭ ਤੇ ਤੁਹਾਨੂੰ ਮਿਲ ਕੇ ਕੰਮ ਕਰਨਾ ਪੈਣਾ। ਤੁਹਾਨੂੰ ਡੀਜੀਪੀ ਦੇ ਨਾਲ ਸੀਐਮ ਨੂੰ ਆਪੋ ਆਪਣਾ ਜਿਹੜਾ ਰੋਲ ਅਦਾ ਕਰਨਾ ਪੈਣਾ ਵਾ। ਸਰਕਾਰ ਆਪਣਾ ਫਰਜ਼ ਨਿਭਾਵੇ, ਲੋਕਾਂ ਨੂੰ ਕੰਮ ਕਾਰ ਦੇਵੇ ਤੇ ਪੁਲਿਸ ਆਪਣਾ ਫਰਜ਼ ਨਿਭਾਵੇ। ਹੁਣ ਤੱਕ ਮੇਰਾ ਖਿਆਲ 50 ਤੋਂ ਉੱਪਰ ਜਿਹੜੇ ਕਤਲ ਹੋ ਚੁੱਕੇ ਆ ਫਿਰੌਤੀਆਂ ਦੇ ਕਰਕੇ ਜਾਂ ਆਪਸੀ ਇਹ ਮੁੱਠ ਭੇੜ ਕਰਕੇ, ਆਪਸੀ ਲਾਗਤਬਾਜ਼ੀ ਦੇ ਨਾਲ, ਜਿਹਨੂੰ ਆਪਾਂ ਗੈਂਗਸਟਰਾਂ ਦਾ ਨਾਂ ਦੇ ਦਿੰਨੇ ਆ। ਛੇਤੀ ਤੋਂ ਛੇਤੀ ਇਹਦੇ ਉੱਤੇ ਨੀਤੀ ਬਣਾਉਣ ਦੀ ਲੋੜ ਹੈ, ਨਹੀਂ ਤੇ ਨਾ ਪੰਜਾਬ ਦੇ ਵਿੱਚ ਬੱਚੇ ਤੇ ਅੱਗੇ ਹੀ ਨਹੀਂ ਬਚੇ, ਜੇ ਕੰਮਕਾਰ ਵੀ ਨਾ ਬਚਿਆ ਤੇ ਫਿਰ ਇਸ ਸੂਬੇ 'ਚ ਕੀ ਤੁਸੀਂ ਇਲੈਕਸ਼ਨਾਂ ਕਰਾਓਗੇ, ਕੀ ਤੁਸੀਂ ਜਿੱਤੋਗੇ, ਕੀ ਮਤਲਬ ਇਹਦੇ ਉੱਤੇ ਤੁਸੀਂ ਰਾਜ ਕਰੋਗੇ? ਇਹਦੇ ਉੱਤੇ ਇੱਕ ਜੁਆਇੰਟ ਜਿਹੜੀ ਤੁਹਾਨੂੰ ਰਲ ਕੇ ਕੰਮ ਕਰਨਾ ਪੈਣਾ ਪੁਲਿਸ ਨੂੰ ਤੇ ਸਰਕਾਰ ਨੂੰ, ਇਹਦੇ ਉੱਤੇ ਪਾਲਿਸੀ ਬਣਾਉਣੀ ਪੈਣੀ ਆ। ਮੈਂ ਅਖੀਰ 'ਚ ਫਿਰ ਤੁਹਾਨੂੰ ਕਹਿੰਦਾ, ਮਾਰ ਮਾਰ ਕੇ ਤੇ ਫੜ ਫੜ ਕੇ ਤੁਹਾਡੇ ਕੋਲੋਂ ਨਸ਼ਾ ਕੁਝ ਵੀ ਖਤਮ ਨਹੀਂ ਹੋਣਾ। ਬੱਚਿਆਂ ਨੂੰ ਇੱਜ਼ਤ ਮਾਣ ਵਾਲੀ ਰੋਟੀ ਦੇਣੀ ਪੈਣੀ ਆ ਔਰ ਛੇਤੀ ਤੋਂ ਛੇਤੀ ਜੇ ਸਰਕਾਰ ਜਾਗੇ, ਕਿਉਂਕਿ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਪਤਾ ਨਹੀਂ ਕਿਹੜੀ ਸਾਜ਼ਿਸ਼ ਇਹਦੇ ਪਿੱਛੇ ਕੰਮ ਕਰ ਰਹੀ ਹੈ, ਇਹਨੂੰ ਫੇਲ ਕਰਨ ਲਈ ਤੁਹਾਨੂੰ ਬੱਚਿਆਂ ਨੂੰ ਕੰਮ ਦੇਣਾ ਹੀ ਪੈਣਾ। ਮੈਂ ਦੋ ਲਾਈਨਾਂ ਕਹਿ ਕੇ ਸੀਐਮ ਨੂੰ ਤੇ ਸਮਾਪਤੀ ਕਰਨ ਲੱਗਾ ਕਿ ਉੱਠ ਜਾਗ ਪੈ ਨੀਂਦ ਚੋਂ ਚਿਰਾਂ ਤੋਂ ਸੁੱਤੇ ਗਾਫਲਾ। ਗਾਫਲ ਕਹਿੰਦੇ ਬਹੁਤ ਸੁਸਤ ਆਦਮੀ ਨੂੰ। ਉੱਠ ਜਾਗ ਪੈ ਨੀਂਦ ਚੋਂ ਚਿਰਾਂ ਤੋਂ ਸੁੱਤੇ ਗਾਫਲਾ, ਬਲਦੀ ਸ਼ਮਾ ਵੱਲ ਤੁਰ ਪਿਆ ਪਤੰਗਿਆਂ ਦਾ ਕਾਫਲਾ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।